ਇਹ ਜੀ ਸਾਨੂੰ ਤਲਾਹ ਮਿਲੀ ਸੀ ਵੀ ਦਸ਼ਮੇਸ਼ ਨਗਰ ਕਾਲਾ ਨਗਰ ਮੋੜ ਦੇ ਲਾਗੇ ਇੱਕ ਨੌਜਵਾਨ ਕਰੀਬ ਜਿਹਦੀ ਉਮਰ 30 31 ਸਾਲ ਹੈ ਉਹਦੀ ਡੈੱਡ ਬਾਡੀ ਪਈ ਹੈ ਤੇ ਮੌਕੇ ਤੇ ਇੱਥੇ ਆਏ ਆ ਅਸੀਂ ਆਕੇ ਤੇ ਉਹਦਾ ਜਿਹੜਾ ਜੇਬ ਦੇ ਵਿੱਚੋਂ ਇੱਕ شناختੀ ਕਾਰਡ ਆਧਾਰ ਕਾਰਡ ਜਿਹੜਾ ਉਹ ਮਿਲਿਆ ਜਿਹਦੇ ਉੱਤੇ ਬਲਜੀਤ ਸਿੰਘ ਪੁੱਤਰ ਸਤਨਾਮ ਸਿੰਘ ਪਿੰਡ ਵਾਸੀ ਦਾਬਾਂ ਵਾਲੀ ਲਿਖਿਆ ਹੋਇਆ ਤੇ ਇਸੇ ਹੀ ਐਡਰੈਸ ਦੇ ਉੱਤੇ ਹਿੰਸਾ ਸੰਪਰਨ ਕਰਨ ਦੀ ਕੋਸ਼ਿਸ਼ ਕਰ ਰਹੇ ਆਂ ਤੇ ਹਲਦੀ ਘੜੀ ਜਿਹੜੀ ਹੈ ਡੈਡ ਬਾਡੀਸ ਜਿਹੜੀ ਹੈ ਤਰੀਕੇ ਦੇ ਅਨਸਾਰ ਜੜੀ ਹੈ ਪਬਜੀ ਦੇ ਲਾਇਕੇ ਤੇ ਸਿਵਲ ਹਸਤਲ ਬਰਾੜਾ ਪਚਾਵਾਂਗੇ ਡੇਡ ਮੀ ਐਕਚੁਅਲੀ ਜਿਹੜੀ ਗਸ਼ਤ ਆਪ ਪ੍ਰਾਪਰ ਚੱਲਦੀ ਹੈ ਇਹਦੇ ਚ ਕੋਈ ਟਿੰਨੇ ਨਹੀਂ ਜਨਤਾ ਦਾ ਵੀ ਸਹਿਯੋਗ ਚਾਹੀਦਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਤਨਦੇਹੀ ਨਾਲ ਮਿਹਨਤ ਕੀਤੀ ਜਾ ਰਹੀ ਹੈ ਦਿਨ ਰਾਤ ਨਹੀਂ ਸਵੇਰ ਤੇ ਸਾਡੀਆਂ ਪੀਸੀਰ ਪਾਰਟੀਆਂ ਜਿਹੜੀਆਂ ਰਾਤ ਵੀ ਹੋਏ ਚੱਲਦੀਆਂ ਨੇ ਟਾਈਮ ਟੂ ਟਾਈਮ ਗਸ਼ਤ ਵੀ ਜਿਹੜੀ ਚੱਲਦੀ ਹੈ ਤੇ ਨਾਲ ਨਾਲ ਹੋਰ ਕੰਮਾਂ ਚ ਰਜੇਵੇਂ ਚੋਂ ਕਰਕੇ ਕਿਸੇ ਵੇਲੇ ਕੋਈ ਅੱਗਾ ਪਿਛਾ ਹੋ ਜਾਂਦਾ ਪਰ ਲੇਕਿਨ ਇਹੋ ਜੀ ਅਜਿਹੀ ਗੱਲ ਨਹੀਂ ਕਿ ਨਾ ਹਜੇ ਅਜੇ ਤੱਕ ਇਹਨਾਂ ਨੇ ਲਿਖਤੀ ਰੂਪ 'ਚ ਜਾਂ ਕਿ ਉਦਾਂ ਕੋਈ ਮਹੱਲੇ ਵਾਲੇ ਨੇ ਸਾਨੂੰ ਦੱਸਿਆ ਵਾ ਕਿਉਂਕਿ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਵੀ ਮੈਂ ਇੱਥੇ ਰਹਿ ਕੇ ਗਿਆ ਤੇ ਇਦਾਂ ਦੀ ਨੌਬਤ ਨਹੀਂ ਸੀ ਕਦੇ ਆਈ ਸਿਨੇਮਾ ਪੁਰਾਣਾ ਹੁੰਦਾ ਸੀ ਲੇਕਿਨ ਉਹ ਤਾਂ ਕਵਰ ਹੋ ਚੁੱਕਾ ਹੈ ਤੇ ਫਿਰ ਵੀ ਅਸੀਂ ਜਿਹੜੀ ਇਹ ਰੰਗ ਦੀ ਕਸਰ ਉਹ ਦੂਰ ਕਰਾਂਗੇ ਕੀ ਲੱਗ ਰਿਹਾ ਨੌਜਵਾਨ ਮੋਰ ਕਿਦਾਂ ਦੀਏ ਜੀ ਇਹਦੇ ਬਾਰੇ ਕੋਈ ਕਿਹਾ ਨਹੀਂ ਜਾ ਸਕਦਾ ਤੇ ਜੋ ਵੀ ਹਾਲਾਤ ਸਾਹਮਣੇ ਆਉਣਗੇ ਆਪਾਂ ਉਹ ਸਹਵਣਾ ਪਰਿਵਾਰ ਕੇ ਇਹਨਾਂ ਦੇ ਵਾਰਸਾ ਨਾਲ ਸਭ ਤੋਂ ਪਹਿਲਾਂ ਆਪਾਂ ਲਿੰਕ ਕਰੀਏ ਕਿਉਂਕਿ ਤੇ ਜਿਹੜੇ ਉਹ ਤੱਥ ਸਾਹਮਣੇ ਆਉਣਗੇ ਸਾਹਮਣੇ